ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Singh Brar। ਜਿਨ੍ਹਾਂ ਲੋਕਾਂ ਦੇ ਗੋਡਿਆਂ ਦੇ ਵਿੱਚ ਦਰਦ ਰਹਿੰਦਾ ਹੈ, ਗੋਡਿਆਂ ਦੇ ਵਿੱਚ ਗਰੀਸ ਘਟ ਜਾਂਦਾ ਹੈ, ਫਲੂਇਡ ਘਟ ਜਾਂਦਾ ਹੈ ਤੇ ਉੱਠਣ ਬੈਠਣ ਦੇ ਵਿੱਚ ਤਕਲੀਫ ਆਉਂਦੀ ਹੈ, ਚੱਲਣ ਫਿਰਨ ਦੇ ਵਿੱਚ ਤਕਲੀਫ ਆਉਂਦੀ ਹੈ, ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਨੇ, ਉਹਨਾਂ ਵਾਸਤੇ ਮੈਂ ਇੱਕ ਦੇਸੀ ਦਵਾਈ, ਦੇਸੀ ਨੁਕਤਾ ਦੱਸਣ ਜਾ ਰਿਹਾ, ਜਿਸ ਨੂੰ ਕਰਕੇ ਗੋਡਿਆਂ ਦੇ ਗਰੀਸ ਨੂੰ ਪੂਰਾ ਕੀਤਾ ਜਾ ਸਕਦਾ ਹੈ। ਕੁਝ ਕੁ ਦਿਨਾਂ ਦੇ ਵਿੱਚ ਜੋ ਗੋਡੇ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਗੋਡੇ ਦੀ ਆਵਾਜ਼ ਬਿਲਕੁਲ ਬੰਦ ਹੋ ਜਾਵੇਗੀ। ਕਰਨਾ ਕੀ ਹੈ ਜੀ? ਰਾਤ ਦੇ ਸਮੇਂ ਸੌਣ ਦੇ ਸਮੇਂ ਇੱਕ ਕੁੱਜੀ ਲੈਣੀ ਹੈ ਮਿੱਟੀ ਦੀ, ਉਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਲੈਣਾ ਹੈ। ਉਸ ਵਿੱਚ ਪੰਜ ਬਦਾਮ, ਦੋ ਅਖਰੋਟ ਦੀਆਂ ਗਿਰੀਆਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣੀ ਹੈ। ਰਾਤ ਨੂੰ ਭਿਉਂ ਕੇ ਰੱਖਣਾ, ਸਵੇਰੇ ਸਵੇਰ ਖਾਲੀ ਪੇਟ, ਚਾਹ ਨਹੀਂ ਪੀਣੀ ਦੋਸਤੋ, ਉਹ ਪੰਜ ਬਦਾਮ ਤੇ ਦੋ ਅਖਰੋਟ ਦੀਆਂ ਗਿਰੀਆਂ, ਇੱਕ ਗਲਾਸ ਦੁੱਧ ਲੈਣਾ ਹੈ, ਉਸ ਵਿੱਚ ਇੱਕ ਚਮਚਾ ਦੇਸੀ ਸ਼ਹਿਦ ਦਾ ਘੋਲ ਕੇ ਦੁੱਧ ਦੇ ਵਿੱਚ ਬਦਾਮ ਅਖਰੋਟ ਖਾ ਲੈਣਾ ਹੈ, ਫਿਰ ਦੁੱਧ ਪੀ ਲੈਣਾ। ਇਹ ਰੈਗੂਲਰ ਕਰਨਾ ਹੈ। 15-20 ਦਿਨਾਂ ਦੇ ਵਿੱਚ ਵਿੱਚ ਦੋਸਤੋ, ਜੋ ਗੋਡਿਆਂ ਦੇ ਵਿੱਚੋਂ ਆਵਾਜ਼ ਆਉਂਦੀ ਹੈ ਉਹ ਬਿਲਕੁਲ ਬੰਦ ਹੋ ਜਾਵੇਗੀ ਤੇ ਜੋ ਗੋਡੇ ਦੇ ਵਿੱਚ ਗਰੀਸ ਜਿਹਨੂੰ ਕਹਿੰਦੇ ਆ, ਫਲੂਇਡ ਘਟ ਗਿਆ, ਉਹ ਹੌਲੀ ਹੌਲੀ ਬਣਨਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਕਰਨ ਦੇ ਨਾਲ ਗੋਡਿਆਂ ਦੇ ਵਿੱਚੋਂ ਜੋ ਆਵਾਜ਼ ਆਉਂਦੀ ਹੈ, ਜੋ ਪੜਾਕੇ ਪੈਂਦੇ ਆ ਗੋਡਿਆਂ ਦੇ, ਉਹ ਬੰਦ ਹੋ ਜਾਣਗੇ। ਇਸ ਨਾਲ ਤੁਸੀਂ ਆਪਣੇ ਗੋਡਿਆਂ ਦੇ ਦਰਦ ਨੂੰ ਘੱਟ ਕਰ ਸਕਦੇ ਹੋ। ਤੇ ਜੇ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਦੋਸਤਾਂ ਦੇ ਵਿੱਚ ਸ਼ੇਅਰ ਕਰੋ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ। ਵੀਡੀਓ ਨੂੰ ਲਾਈਕ ਕਰੋ ਤੇ ਆਪਣਾ ਚੈਨਲ Sukhwinder Brar subscribe ਕਰ ਲਓ ਦੋਸਤੋ। ਧੰਨਵਾਦ ਜੀ।